ਚੜ੍ਹ ਗਈ, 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 ਚੜ੍ਹ ਗਈ। ਨਹੀਂ ਚੜ੍ਹੀ। ਵਾਹ, ਵਾਹ, ਵਾਹ। ਬ੍ਰੇਕਾਂ ਦੋਵੇਂ, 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 ਦੋਵੇਂ।
ਆ ਵਾਹ ਤੇਰੇ! ਵਾਹ ਤੇਰੇ! ਵਾਹ, ਮੈਂ ਕਹਿੰਦਾ ਸਿਰਾ ਲਾ ਗਿਆ ਤੇ। ਬਹਿ ਜਾ।
ਆਹੋ ਪਾਲਾ। ਲੈ ਵੀ ਵੱਡੇ ਹੋ ਗਏ ਫੇਲ ਤੇ ਛੋਟੇ ਹੋ ਗਏ ਪਾਸ। ਤੇ ਉਹ ਕਹਿੰਦਾ ਸੀ ਪਹਿਲੇ ਹਾਈ ਚ ਨਿਕਲ ਜਾਣੀ, ਤੇ ਉਹਨੇ ਵਾਕਈ ਕੱਢਤੀ, ਵਾਕਈ। ਤੇ ਵੱਡੇ ਹੋ ਗਏ ਫੇਲ ਭਰਾਵਾ, ਤਜਰਬਾ ਫੇਲ ਆ, ਉਹਨੇ ਪਹਿਲੇ ਹਾਈ ਚ ਕੱਢਤੀ। ਮੇਰੇ ਵਰਗਾ ਲੋ ਲਾ ਲਾ ਖੱਬੀ ਗਿਆ, ਉਹਨੇ ਪਹਿਲੇ ਹਾਈ ਚ ਹੀ ਕੱਢਤੀ। ਲਓ ਜੀ, ਬਾਬੇ ਦੀ ਮਿਹਰ ਨਾਲ ਅੱਜ ਆਪਾਂ ਵੀ ਕਣਕ ਦੀ ਵਾਢੀ ਸ਼ੁਰੂ ਕਰਤੀ ਆ। ਥੱਲੇ ਵਾਲੇ 2 ਕਿੱਲਿਆਂ 'ਚ ਆਪਾਂ ਵਾੜ ਤੀ ਆ। ਆਪਣਾ ਛੋਟਾ ਆਕਾਸ਼, ਨੰਨੂ, ਅੱਜ ਆਕਾਸ਼ ਨੂੰ ਵੀ ਛੁੱਟੀ ਕਰਾਈ ਆ। ਆਹ ਆਪਣਾ ਹੈਲਪਰ ਵੀਰ, ਆਹ ਆਪਣਾ ਖੜ੍ਹਾ ਝੋਟਾ ਪ੍ਰੀਤਾ। ਲੈ ਕੇ ਬਾਬਾ ਜੀ ਦਾ ਨਾਂ ਤੇ ਕਰਤਾ ਕੰਮ ਸ਼ੁਰੂ। ਮਾਰਤਾ ਹਾਰਨ ਦੋਵਾਂ ਕਿੱਲਿਆਂ ਚੋਂ। ਆਹ ਕਿੰਨਵਾਂ ਟੈਂਕ ਆ? ਤੀਜਾ। ਬਾਬੇ ਦੀ ਮਿਹਰ ਨਾਲ 2 ਕਿੱਲੇ, ਤੀਜਾ, 2 ਕਿੱਲਿਆਂ ਦਾ ਘੇਰਾ ਤੇ ਆਹ ਤੀਜਾ ਟੈਂਕ ਆਪਾਂ ਪਾਉਣ ਲੱਗੇ ਆਂ। ਅੱਜ ਆਪਾਂ ਤੁਹਾਨੂੰ ਮਿਲਦੇ ਸਾਰੀ ਦਿਹਾੜੀ। ਆਹ ਆਪਣਾ ਪੈ ਚੱਲਿਆ ਤੀਜਾ ਟੈਂਕ। ਇਹ 2 ਕਿੱਲੇ ਆਪਣੇ ਨਾ ਚੜ੍ਹਾਈ ਬਹੁਤ ਪੈ ਜਾਂਦੀ, ਇੱਥੇ ਆਪਾਂ ਵਾੜ ਲਈ ਛੋਟੀ ਟਰਾਲੀ। ਇਹ ਹੈਗੀ ਆ 13-7। ਮਸ਼ੀਨ ਦਾ ਨਾਂ ਕੀ? ਸੁਰਿੰਦਰਾ। ਸੁਰਿੰਦਰਾ ਹਨਾ? ਇਹ ਵੀ ਆਪਣੇ ਗੁਆਂਢੀ ਵੀਰ, ਹਰ ਵਾਰੀ ਇਹੀ ਬਾਈ ਆਪਣੇ ਆਉਂਦੇ ਆ। ਕਣਕ ਦੀ ਵਾਢੀ ਸੋਹਣੀ ਆ, ਬਾਬੇ ਦੀ ਮਿਹਰ ਨਾਲ ਨਾ ਬਹੁਤ ਸ਼ੁੱਧ ਵੱਢਦੀ ਆ। ਅੱਜ ਪਰਖਿਆ ਜਾਣਾ ਆਪਣੇ ਟਰੈਕਟਰਾਂ ਦਾ ਜ਼ੋਰ ਹੈ। ਮੈਂ ਕਣਕ ਤੇ ਇੰਨਾ ਨਹੀਂ ਪਰਖਿਆ ਜਾਂਦਾ ਹੁੰਦਾ, ਲਾਂਗੇ ਸੁੱਕੇ ਹੁੰਦੇ ਆ। ਝੋਨੇ ਤੇ ਤੁਹਾਨੂੰ ਪਤਾ ਟਰੈਕਟਰ ਡਾਂ ਡਾਂ ਕਰਦੇ ਆ, ਇਹਦਾ ਸੁੱਕਾ ਹੀ ਹੁੰਦਾ ਬਾਬੇ ਦੀ ਮਿਹਰ ਨਾਲ। ਛੋਟੀ ਟਰਾਲੀ ਆ ਤੇ ਇਹਨੇ ਵੈਸੇ ਹੀ ਖਿੱਚ ਲਿਆਉਣੀ ਆ।
ਛੋਟਾ ਆਪਣਾ ਕਰਦਾ ਪਿਆ ਪੱਲੜ ਪੁੱਲੜ ਸੈੱਟ ਵਿੱਚ। ਇੱਕ ਤਾਂ ਨਾ ਪਸ਼ੂਆਂ ਨੇ ਬਹੁਤ ਤੰਗ ਕਰਦੇ, ਵਿੱਚ ਦੀ ਨਾ ਰੋਜ਼ ਲੰਘੇ ਹੋਏ ਆ ਤੇ ਉਹਦੇ ਕਰਕੇ ਨਾ ਬਹੁਤ ਦਾ ਕਣਕ ਥੱਲੇ ਡਿੱਗ ਪੈਂਦੀ ਆ। ਕਿਵੇਂ?
ਮੈਂ ਕਹਿੰਦਾ ਫੇਰ ਬਣਾਈ।
ਤੂੰ ਬਹਿ ਕੇ ਬਣਾ ਲਾ।
ਝਾੜ ਬਾਬੇ 25 ਦਾ ਐਤਕੀਂ।
ਸਾਲਿਆ ਤੂੰ ਆਲੂਆਂ ਤੇ ਵੀ ਕਿਹਾ ਸੀ, ਭੈਣ ਦੇਣਿਆ ਹੋਰ ਨਾ ਜੱਬ ਪਾਈ।
ਖਰਾਬ ਕਰ ਦਿੰਦਾ ਇਹ।
ਕਿਵੇਂ ਕਣਕ ਕੀ ਕਹਿੰਦੀ ਆ ਚੰਨੀ?
ਰੱਬ ਨੇ।
ਕਣਕ ਕੀ ਕਹਿੰਦੀ, ਕਿੰਨੇ ਦਾ ਝਾੜ ਆ?
25 ਦਾ।
25 ਦਾ? ਹਾਂ। ਬਾਬਾ ਸੁੱਖ ਰੱਖੇ, ਸਹੀ ਸਲਾਮਤ ਤੁੱਲ ਜਾਵੇ। ਨਹੀਂ, ਕਣਕ ਸੋਹਣੀ ਆ, ਹਨਾ?
ਪੂਰੀ ਓਕੇ।
ਐਤਕੀ ਬਾਬੇ ਦੀ ਮਿਹਰ ਨਾਲ ਨਾ ਵਾਹਿਗੁਰੂ ਨੇ ਫਸਲਾਂ ਸੋਹਣੀਆਂ ਬਣਾਈਆਂ। ਕਣਕ ਖੜੀ ਆ ਵਧੀਆ, ਰੱਬ ਨੇ ਟਾਈਮ ਦੇਤਾ।
ਕਿਵੇਂ ਆ ਝਾੜ ਬਾਬਾ?
2 ਕਿੱਲਿਆਂ ਚੋਂ ਚਾਰ ਟੈਂਕ ਭਰੇ, ਚਾਰ।
ਠੀਕ ਆ, ਠੀਕ ਆ।
ਲੋ ਜੀ, ਰਾਣੀ ਸੁੰਦਰਾ ਚੱਲੀ ਆਪਣੇ ਦੂਜੇ 6 ਕਿੱਲਿਆਂ 'ਚ। ਤੇ ਅਸੀਂ ਲੱਗੇ ਇੱਧਰੋਂ ਟਰਾਲੀ ਕੱਢਣ। ਟਰਾਲੀ ਇੰਨੀ ਜ਼ਿਆਦੀ ਭਰ ਗਈ ਵੀ ਦੋ ਹੈਲਪਰ ਭਾਏ ਨਾਲ, ਇੱਕ ਇੱਧਰ, ਇੱਕ ਇੱਧਰ। ਨੰਨੂ ਉਸਤਾਦ। ਚਲੋ ਆਪਾਂ ਮਿਲਦੇ ਤੁਹਾਨੂੰ ਟਰਾਲੀ ਕੱਢਦੇ ਕੱਢਦੇ। ਆ ਖੜਾ ਆਪਣਾ ਦੂਜਾ ਝੋਟਾ ਵੀ। ਇਹਦੇ ਮਗਰ ਆਪਾਂ ਛੋਟੀ ਟਰਾਲੀ ਪਾਉਣੀ ਆ ਤੇ ਇਹਦੇ ਮਗਰ ਪ੍ਰੀਤੇ ਮਗਰ ਪਾਵਾਂਗੇ 20 ਫੁੱਟੀ ਹੁਣੇ। ਉਹ ਕਰਮ ਵਾਲੇ ਦੇ ਨਾ ਅੱਗੋਂ ਹੁਣ ਵੇਟ ਵੂਟ ਲਾਇਆ, ਤਾਂ ਕਰਕੇ ਉਹਦੇ ਮਗਰ ਹੁਣ ਵੱਡੀ ਟਰਾਲੀ ਨਹੀਂ ਪਾਈ ਦੀ। ਉਹਦੇ ਦਾ ਵੇਟ ਇਹਦੇ ਅੱਗੇ ਰੱਖਿਆ ਹੁਣ।
ਆ ਗਏ ਆਪਣੇ ਦੂਜੇ ਘੇਰੇ ਚ, ਉਹ ਖੜੀ ਆਪਣੀ ਬਲੈਰੋ ਆ, ਨੁੰਨਾ ਜੌਂਡੀਅਰ ਤੇ ਆਪਣਾ ਚਰਨਪ੍ਰੀਤ ਸਿੰਘ। ਹਾਂ ਚੰਨੀ, ਕਿਵੇਂ ਆ ਕਣਕ? ਬੇਰਾਂ ਵਰਗੀ ਕਣਕ ਆ, ਬੇਰਾਂ ਵਰਗੀ ਕਣਕ। ਤੈਨੂੰ ਦੱਸ ਕੇ ਹਟਿਆ ਵੀਰੇ, 25 ਤੋਂ ਘਟਦਾ ਨਹੀਂ। 56,000 ਦਾ ਕਿੱਲਾ ਹੋਣਾ ਵੀਰੇ, 56,000 ਦਾ।
ਗੱਲਾਂ ਦੀਆਂ ਗੱਲਾਂ, ਜਿਹੜੇ ਮੇਰੇ ਵੀਰ ਮੇਰੀ ਗੱਲ ਨਾਲ ਸਹਿਮਤ ਆ, ਜਿਹਨੂੰ ਘਰੇ ਨਹੀਂ ਭੁੱਖ ਲੱਗਦੀ, ਦੱਸਿਓ ਵੀ ਖੇਤ ਆ ਕੇ ਕਿੰਨੀ ਕੁ ਭੁੱਖ ਲੱਗਦੀ ਹੈ। ਜਿਹੜਾ ਬੰਦਾ ਘਰੇ ਇੱਕ ਅੱਧੀ ਰੋਟੀ ਖਾਂਦਾ ਨਾ, ਤੇ ਉਹ ਖੇਤ ਆ ਕੇ ਮੈਂ ਕਹਿੰਦਾ ਵੀ ਚਾਰ ਪੰਜ ਰੋਟੀਆਂ ਖਾ ਜਾਂਦਾ ਨਾ। ਮੇਰੇ ਨਾਲ ਤਾਂ ਇਦਾਂ ਹੀ ਹੁੰਦਾ, ਤੁਸੀਂ ਦੱਸਿਓ ਕਮੈਂਟਾਂ ਵਿੱਚ ਵੀ ਜਿਹੜੇ ਬੰਦੇ ਨੂੰ ਜਮਾਂ ਭੁੱਖ ਨਹੀਂ ਲੱਗਦੀ, ਖੇਤ ਬਹਿ ਕੇ ਰੋਟੀ ਖਾਣ ਦਾ ਸਵਾਦ ਹੀ ਵੱਖਰਾ, ਨਜ਼ਾਰਾ ਆ ਜਾਂਦਾ ਰੋਟੀ ਖਾਣ ਦਾ, ਨਜ਼ਾਰਾ ਜਿਹਨੂੰ ਆਪਾਂ ਕਹਿੰਦੇ ਆ।
ਨਾਲ ਦਾਲ, ਅਚਾਰ, ਗੰਢਾ, ਓਏ ਹੋਏ ਹੋਏ ਹੋਏ। ਤੇ ਨਾਲ ਚੱਲਦੀ ਹੋਵੇ ਮਸ਼ੀਨ। ਓਏ ਹੋਏ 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 ਹੋਏ। ਉਹ ਖੜ੍ਹੀ ਹੋਵੇ ਬਲੈਰੋ, ਤੇ ਵਿੱਚ ਪਿਆ ਹੋਵੇ ਬਲੈਰੋ ਦੇ ਰੋਟੀ ਪਾਣੀ ਦਾ ਸਮਾਨ। ਹੋਰ ਕੋਈ ਨਾ ਸੋਚ ਲਿਓ। ਦੱਸਿਓ ਮੇਰਾ ਵੀਰ ਕਮੈਂਟਾਂ 'ਚ।
ਕਿੰਨਵਾਂ ਡੈਕ ਆ? ਕਿੰਨਵਾਂ ਡੈਕ ਆ?
ਉਹ 4 ਕਿੱਲਿਆਂ ਚੋਂ ਭਰ ਗਈ ਟਰਾਲੀ, ਸਮਝ ਲਾ। ਇਹ ਸਵਾਦ ਨਾ ਵੱਢਣ ਵਾਲਾ। ਬੇਰਾਂ ਵਰਗੀ ਕਣਕ ਆ, ਬੇਰਾਂ ਵਰਗੀ ਵੀਰੇ, ਬੇਰਾਂ ਵਰਗੀ।
ਆਕਾਸ਼, ਕੀ ਕਹਿਣਾ ਚਾਹੇਂਗਾ? ਬਸ ਕਰ।
ਨਹੀਂ, 2 ਦਿਨਾਂ ਦਾ ਤੂੜੀ ਕਿਸੇ ਹੱਥ ਨਹੀਂ। 4 ਦਿਨ ਲੱਗਣਗੇ।
ਸੱਚੀ ਹੈ ਨਾ?
4 ਦਿਨ।
ਰੱਖ ਕੇ ਵੀ ਹੋਣਾ ਵਾ। ਰੱਖ ਕੇ ਵੀ ਹੋਣਾ।
ਪੂਰੇ 18 ਕੁਇੰਟਲ ਦਾਣੇ ਖਾ ਜਾਂਦੇ। ਮੈਨੂੰ ਤਾਂ ਇਹ ਨਾਲ ਵੇਖ ਕੇ ਦੇਖਣਾ, ਮੈਂ ਗੰਨਾ ਕਿੱਥੇ ਆ, ਮੈਂ ਝਾੜ ਵੀ ਘੱਟ ਆ।
ਆਂਹਦੇ ਵੀ ਵਿਹੜਾ ਭਰਨਾ ਕਿਤੇ ਸੌਖਾ ਪਿਆ ਵਾ। ਏ ਬਾਬਾ, ਕੈਸੇ ਭਰੀ ਗਈ ਜੇ?
ਕੈਸੇ ਭਰੇਗੀ ਜੇ?
ਲਓ ਜੀ, 6 ਕਿੱਲੇ ਪੂਰੇ, ਪੂਰੇ 6 ਕਿੱਲਿਆਂ ਦਾ ਮਾਲ ਇਹਦੇ 'ਚ ਪਿਆ।
ਤੇ
ਪਾ ਲੈਂਦੇ, ਕੋਈ ਨਹੀਂ ਦਾ ਉੱਤੇ ਪਾ ਲੈਂਦੇ। ਇਹਦੇ ਵਿੱਚ ਨਾ ਪੂਰੇ ਮਤਲਬ 7.25 ਕਿੱਲਿਆਂ ਦਾ ਮਾਲ ਪੈਂਦਾ। ਤੁਹਾਨੂੰ ਅੱਗੇ ਵੀ ਦੱਸਿਆ ਸੀ ਵੀ 6 ਕਿੱਲਿਆਂ ਦਾ ਮਾਲ ਆਪਾਂ ਪਾਤਾ ਇਹਦੇ 'ਚ। ਹੁਣ ਪਤਾ ਲੱਗੂ ਵੀ ਇਹ ਆਪਣੀ ਕਣਕ ਦੀ ਔਸਤ ਕਿੰਨੀ ਆ।
ਜਿੱਪ ਲਾ ਲਾ, ਇਹ 4500 ਰੁਪਿਆ ਨਹੀਂ ਗਿਆ ਵੀ ਕੋਈ ਨਹੀਂ।
ਸੁੰਡੀ, ਸੁੰਡੀ ਆ ਗਈ, ਸੁੰਡੀ। ਹੋ ਗਈ ਵੀ ਬਰਾਬਰ, ਮੈਂ ਝੂਠਾ ਨਿਕਲਿਆ। ਇਧਰ ਵੇਖ ਓਏ।
ਤੁਹਾਨੂੰ ਦੱਸਿਆ ਸਾਲੀ ਦੰਦੀ ਬਹੁਤ ਕੱਢਦੀ ਹੈ।
ਮੈਂ ਮੁੰਡਾ ਦੇ ਕਹਿੰਦਾ ਇੱਥੇ ਬਹੁਤ
ਚੰਨੀ ਬਰਾਬਰ ਵੀ ਹੋ ਗਈ ਪਰ ਨਹੀਂ ਵੀ ਹੋਈ। ਤੂੰ ਵੀ ਸੱਚਾ ਰਿਹਾ, ਮੈਂ ਵੀ ਸੱਚਾ ਰਿਹਾ। ਆਵੇ ਪਿੱਛੇ, ਹਾਂ।
ਬਹੁਤ ਪੈ ਗਿਆ, ਬੜੀ ਆ ਉਹਦੀ ਪੂਰੀ।
ਮੇਰੇ ਵੱਟੀ ਆਵੇ ਹੁਣੇ।
ਉਹ ਕਿੰਨੀਆਂ ਕਿੰਨੀਆਂ ਸਾਲਿਆ ਉਹਦੇ।
ਇਹ ਸਾਲੀਆਂ ਭੁੰਡੀਆਂ ਹੀ ਆ ਬਹੁਤ ਆ, ਬਹੁਤ ਦੰਦੀ ਵੜਦੀਆਂ।
ਇੱਕ ਉਹ ਹੋਰ ਲੰਕਦੀ ਐ ਮਗਰ ਓਏ।
ਆਹ ਦੇ ਲੈ, ਹਾਂ ਬਰਾਬਰ ਨਹੀਂ ਹੋਈ। ਆਹ ਦੇ ਲੈ, ਮੈਂ ਸੱਚਾ ਨਿਕਲਿਆ ਵੀ। ਦੇਖ ਲਓ ਤੁਸੀਂ, ਬਰਾਬਰ ਨਹੀਂ ਹੋਈ ਢੇਰੀ।
ਇੱਕ ਫੁੱਲ ਭਰ ਕੇ ਪਤਾ ਪਿਆ।
ਦੋ ਤਿੰਨ ਪੈ ਜਾਣਾ ਹੋਣਾ, ਚਾਰ ਵੱਧ ਤੋਂ ਵੱਧ ਪੈ ਜਾਣੇ ਆ ਹੁਣ ਦੇਖ।
ਨਹੀਂ, ਚਾਰ ਪੈ ਜਾਣਗੇ ਹੋਰ
ਨਹੀਂ, ਚਾਰ ਤਾਂ ਨਹੀਂ।
ਦੋ ਪੈਣਗੇ, ਦੋ ਦੋ ਵੀ ਪੂਰੇ ਫੁੱਲ ਨਹੀਂ ਪੈਣਗੇ।
ਨਹੀਂ, ਤਿੰਨ, ਢਾਈ ਤਿੰਨ ਤਾਂ ਪੈਣਗੇ ਚੰਨੀ, ਹਨਾ?
ਪੂਰੇ ਫੁੱਲ ਭਰ ਕੇ।
ਦੋ ਫੁੱਲ ਭਰ ਕੇ ਵਿੱਚ ਪੈ।
ਉਹ ਤੈਨੂੰ ਦੱਸਿਆ 23 24 ਦਾ ਝਾੜ ਹੈਗਾ ਵਾ।
ਐਂ ਕਰਦੇ ਆ ਆਪਾਂ ਫਿਰ।
ਇਹ ਵੀ ਨੀ ਪਤਾ ਇਹਦਾ ਖਾ ਜਾਵੇ ਆ 1.5 ਕਿੱਲੇ ਦਾ ਮਾਲ।
ਮੈਂ ਉਹੀ ਕਹਿਣ ਲੱਗਾ ਸੀ, ਇੱਕ ਡੱਗ ਪਾ ਕੇ ਆਹ ਟਰਾਲੀ ਆਪਾਂ ਬਾਹਰ ਕੱਢ ਦਿੰਦੇ ਆ, ਹਨਾ?
ਦੋ।
ਇਹ ਬਾਹਰ ਕੱਢ ਕੇ ਉਹਨੂੰ ਕਹਿੰਦੇ ਮਾੜਾ ਮੋੜਾ ਉਹ ਚੋਂ ਪਾ ਦੇ ਦੂਜੇ ਚ, ਜੌਂਡਵਰ ਚ, ਤੇ ਬਾਕੀ ਉਹਨੇ ਟੈਂਕ ਭਰ ਕੇ ਉਹਨੂੰ ਕਹਿੰਦੇ ਬਾਹਰ ਹੀ ਲਾਇਆ, ਟੈਂਕ ਭਰਿਆ ਭਰਿਆ ਮਸ਼ੀਨ 'ਚ।
ਉਹ ਤਾਂ ਪਾਵਾਂਗੇ ਬਈ ਸ਼ਹਿਰ ਵਾਲਾ ਤਾਂ ਉਹ ਪਈ ਤੇ ਖੜਨੀ, ਫਿਰ ਉੱਥੇ ਪਾਈ ਚੱਲਾਂਗੇ।
ਲਓ ਜੀ, ਆਪਣਾ ਕਰਮਾਂ ਵਾਲਾ ਆ ਗਿਆ ਜੌਂਡਵਰ ਵੀ, ਨੰਨੂ ਡਾਊਨ ਲੈ ਕੇ। ਹੁਣ ਇਹਨੂੰ ਸਾਹ ਦਵਾਈ ਦਾ। ਹੁਣ ਇਹਦੇ ਮਗਰ 20 ਫੁੱਟੀ ਟਰਾਲੀ ਨਹੀਂ ਪਾਈਦੀ, ਹੁਣ ਆਪਾਂ ਪਾਈ ਦੀ ਪ੍ਰੀਤੇ ਮਗਰ। ਉਹ ਤੁਹਾਨੂੰ ਮੈਂ ਅੱਗੇ ਵੀ ਦੱਸਿਆ ਸੀ ਵੀਡੀਓ ਦੇ ਸਟਾਰਟਿੰਗ ਵਿੱਚ। ਉਹ ਦੱਸਾਂ ਕੀ ਚੱਕਰ ਆ, ਜਿਹੜਾ ਇਹਦੇ ਅੱਗੋਂ ਵੇਟ ਆ, ਉਹ ਵਾਲਾ ਆਪਾਂ ਕੱਢ ਕੇ ਨਾ, ਉਹਦਾ ਵੱਟਾ ਜਿਹੜਾ ਆਪਣਾ ਅੱਗੇ ਹੁੰਦਾ, ਇਹਦੇ ਅੱਗੇ ਜਿਹੜਾ ਵੇਟ ਆਉਂਦਾ, ਉਹ ਆਪਾਂ ਪਾਤਾ ਇਹਦੇ ਅੱਗੇ ਅੰਦਰ ਬਾਡੀ ਦੇ, ਜਿੱਥੇ ਬੈਟਰੀ ਹੁੰਦੀ ਆ ਇਹਦੇ। ਬੈਟਰੀ ਬਾਹਰ ਆ, ਬੈਟਰੀ ਦਾ ਬਾਕਸ। ਬੈਟਰੀ ਵਾਲਾ ਥੱਲੇ ਨਾ ਪੱਤਾ ਜਿਹਾ ਚੱਕ ਕੇ ਚੁੱਲ੍ਹੇ ਦੇ ਵਿੱਚ, ਬੈਟਰੀ ਇਹਦੀ ਆਵੇ ਬਾਹਰ।
ਤੇ ਉਹ ਵੇਟ ਆਪਾਂ ਉਸ ਜਗ੍ਹਾ ਤੇ ਰੱਖਤਾ। ਤੇ ਹੁਣ ਇਹਦੇ ਜੌਂਡਵਰ ਮਗਰ ਆਪਾਂ ਪਾਈ ਦੀਆਂ ਛੋਟੀਆਂ ਟਰਾਲੀਆਂ। ਉਹ ਆ ਗਏ ਆਪਣੇ ਨਿਕੰਮੇ ਭਰਾ। ਓਏ! ਹਾਂ, ਆ ਗਏ ਜੀ। ਇਹ ਮੇਰੇ ਦੋਵੇਂ ਭਰਾ ਨਿਕੰਮੇ ਸਿਰੇ ਦੇ। ਵੈਸੇ ਵੱਡੇ ਭਰਾਵਾਂ ਲਈ ਛੋਟੇ ਭਰਾ ਨਿਕੰਮੇ ਹੀ ਹੁੰਦੇ ਆ ਨਾ, ਪਰ ਨਿਕੰਮਾ ਮੈਂ ਹੀ ਆ। ਮੈਂ ਨਹੀਂ ਕਦੇ ਹੱਥ ਉੱਤੇ ਕੁਛ ਵੀ ਕੀਤਾ। ਸਵੇਰ ਦਾ ਜੋ ਬੰਨੇ ਬੁੰਨੇ ਜੋ ਕੀਤਾ, ਇਹਨਾਂ ਹੀ ਕੀਤਾ। ਮੈਂ ਤਾਂ ਬਸ ਇਹਨਾਂ ਕੰਮਾਂ ਤੇ ਹੀ ਆ। ਇੱਧਰ ਉੱਧਰ ਭੱਜ ਲਿਆ ਭੁੱਜ ਲਿਆ ਬਸ ਮੈਂ। ਚਲੋ, ਜਿਹੜੇ ਵੀਰ ਇੱਥੋਂ ਦੇ ਜਾਣਦੇ, ਉਹਨਾਂ ਨੂੰ ਪਤਾ ਵੀ ਮੇਰੇ ਕੋਈ ਪ੍ਰੋਬਲਮ ਕਰਕੇ ਹਨਾ ਕੰਮ ਹੁੰਦਾ ਵੀ ਨਹੀਂ। ਚਲੋ, ਛੋਟੇ ਭਰਾਵਾਂ ਤੇ ਹੁੰਦਾ ਤਾਂ ਹੈ ਨਾ, ਰੋਹਬ ਵੀ ਬੜਾ ਹੁੰਦਾ, ਸਵਾਦ ਬੜਾ ਆਉਂਦਾ। ਵੇਖਿਓ ਹੁਣ ਆਪਾਂ ਇਹਨਾਂ ਨੂੰ ਦਬਕਾ ਮਾਰਨਾ, ਇਹਨਾਂ ਉੱਡੇ ਆਉਣਾ। ਓਏ ਆ ਜਾਓ, ਆ ਜਾਓ ਹੁਣ। ਤੁਸੀਂ ਕਦੇ ਪਾਣੀ ਪੀਣ, ਕਦੇ ਇੱਧਰ, ਕਦੇ ਉੱਧਰ। ਕੀ ਗੱਲ, ਲੱਤਾਂ ਤੁਰਦੀਆਂ ਨਹੀਂ? ਮੈਂ ਕਿਹਾ ਲੱਤਾਂ ਤੁਰਦੀਆਂ ਨਹੀਂ? ਹੈਂ? ਬਸ ਆਹੀ ਸਵਾਦ ਆ ਛੋਟੇ ਭਰਾਵਾਂ ਦੇ ਨਾ, ਹੋਰ ਕੁਛ ਨਹੀਂ। ਵਿਚਾਰਿਆਂ ਦੀ ਵੀਡੀਓ ਖਰਾਬ ਕਰਾਤੀ ਆਪਾਂ, ਪਤਾ ਨਹੀਂ ਕੀ ਵੇਖਦੇ ਹੋਣੇ ਆ। ਇਹ ਵੇਖੀਂ ਜਿਵੇਂ ਜਿਵੇਂ ਲਾਗੇ ਆਉਂਦੇ, ਵੇਖੀਂ ਰੇਸ ਖਿੱਚ ਦੇਣੀ। ਆ ਗਏ ਲਾਗੇ। ਚਲੋ। ਪ੍ਰੀਤ ਨੂੰ ਕੀ ਹੋਇਆ? ਕਹਿੰਦੇ ਸਟਾਰਟ ਨਹੀਂ ਹੁੰਦਾ। ਕਿਸੇ ਨੇ ਕਿਹਾ ਹੀ ਹੈ ਨਾ। ਚੱਲ ਦੱਸ ਤਾਂ ਸਹੀ ਵੀ ਕੀ ਹੋਇਆ ਸੀ। ਵੈਸੇ ਤਾਂ ਨਾ ਮੈਂ ਕਦੇ ਆਪਦੇ ਛੋਟੇ ਨੂੰ 20 ਫੁੱਟੀ ਟਰਾਲੀ ਕੱਢਣ ਨਹੀਂ ਦਿੱਤੀ, ਤੇ ਅੱਜ ਉਹ ਜਿੱਦ ਹੀ ਕਰ ਬੈਠਾ ਵੀ ਕਹਿੰਦਾ ਮੈਂ ਚੜ੍ਹਾਉਣੀ ਆ। ਵਾਹਿਗੁਰੂ ਸੁੱਖ ਰੱਖੇ, ਬਸ ਚੜ੍ਹਾ ਦਵੇ ਸਹੀ। ਇੱਕ ਮੇਰੇ ਪੈਰ ਦੀਆਂ ਟੁੱਟੀਆਂ ਉਂਗਲਾਂ ਤੇ ਪਤਾ ਨਹੀਂ ਮੇਰੇ ਤੋਂ ਭੱਜ ਕੇ ਵੀਡੀਓ ਬਣਨੀ ਕਿ ਨਹੀਂ ਬਣਨੀ, ਮੈਂ ਦੂਰੋਂ ਖੜ੍ਹ ਕੇ ਜ਼ੂਮ ਕਰ ਲਈ ਆ। ਆ ਜਾਓ, ਆ ਜਾਓ, ਆਪਾਂ ਦੇਖਦੇ ਆਂ ਚੜ੍ਹਾਉਂਦਾ ਕਿ ਨਹੀਂ। ਬਾਬਾ ਸੁੱਖ ਰੱਖੇ, ਚੜ੍ਹ ਜਾਵੇ ਸਹੀ। ਬੱਲੇ, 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 ਬੱਲੇ। ਇੱਥੋਂ ਚੜ੍ਹਾਉਣੀ ਆਪਾਂ। ਬਾਬਾ ਸੁੱਖ ਰੱਖੇ, ਚੜ੍ਹ ਜਾਣੀ, ਚੜ੍ਹ ਜਾਣੀ ਸ਼ੇਰਾ ਬਸ। ਕੈਮਰਾ ਕਾਇਮ। ਇੱਧਰ ਰੱਖ। ਚੜ੍ਹ ਗਈ, ਚੜ੍ਹ ਗਈ, ਚੜ ਗਈ, ਚੜ ਗਈ, ਚੜ ਗਈ, ਚੜ ਗਈ, ਚੜ ਗਈ। ਨਹੀਂ ਚੜ੍ਹੀ। ਵਾਹ, ਵਾਹ, ਵਾਹ। ਬ੍ਰੇਕਾਂ ਦੋਵੇਂ, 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 ਦੋਵੇਂ। ਨਹੀਂ ਬਣੀ ਗੱਲ, ਫਿਰ ਬੈਕ ਕਰਨੀ ਪਈ ਹੈ। ਚੱਲ ਕੋਈ ਨਹੀਂ, ਛੋਟੇ ਨੇ ਟਰਾਈ ਤਾਂ ਕੀਤੀ ਨਾ, ਹੈਂ। ਡਰਦਾ ਮੈਂ ਵੀ ਸੀ। ਚੱਲ ਕੋਈ ਗੱਲ ਨਹੀਂ। ਹੁਣ ਆਪਾਂ ਦੇਖਦੇ ਹਾਂ ਦੁਬਾਰਾ ਫੇਰ ਇਹਨੂੰ। ਬਸ ਓਕੇ। ਉਹ ਬਹੁਤ ਆ।
ਉਹਨੇ ਪੂਰੀ ਸਪੀਡ ਬਣਾ ਕੇ ਲਿਆਉਣਾ ਕਹਿੰਦਾ। ਜਾਨਾ ਜਿੰਨਾ ਸਿੱਧਾ ਕੀਤਾ ਪਿੱਛੇ ਲੈ ਗਿਆ, ਓਨਾ ਜ਼ੋਰ ਇਹਨੇ ਸਿੱਧਾ ਕਰਨ ਤੇ ਲਾ ਦੇਣਾ।
ਟਪਾਉਣੀ ਉਹਨੇ। ਇਹ ਤੋਂ ਟਪਾਉਣ ਨੂੰ ਫਿਰਦਾ।
ਓ ਟਾਪ ਲੋ ਚਲਾ ਕੇ ਦੇਖ ਲੈ। ਆ ਵਾਹ ਤੇਰੇ! ਵਾਹ ਤੇਰੇ! ਵਾਹ, ਮੈਂ ਕਹਿੰਦਾ ਸਿਰਾ ਲਾ ਗਿਆ ਤੇ। ਬਹਿ ਜਾ, ਬਹਿ ਜਾ, ਬਹਿ ਜਾ ਕਰਾ ਗਿਆ।
ਛੋਟੇ ਗਾਂਹ ਲੰਘ ਗਿਆ, ਬੱਲੇ ਬੱਲੇ ਹੋ ਗਈ।
ਟਰਾਲੀ ਬੜਾ ਬੇੜ ਹੀ ਉਹ।
ਆਹੋ ਪਾਲਾ। ਲੈ ਵੀ ਵੱਡੇ ਹੋ ਗਏ ਫੇਲ ਤੇ ਛੋਟੇ ਹੋ ਗਏ ਪਾਸ। ਉਹ ਕਹਿੰਦਾ ਸੀ ਪਹਿਲੇ ਹਾਈ ਚ ਨਿਕਲ ਜਾਣੀ, ਤੇ ਉਹਨੇ ਵਾਕਈ ਕੱਢਤੀ, ਵਾਕਈ। ਤੇ ਵੱਡੇ ਹੋ ਗਏ ਫੇਲ ਭਰਾਵਾ, ਤਜਰਬਾ ਫੇਲ ਆ, ਉਹਨੇ ਪਹਿਲੇ ਹਾਈ ਚ ਕੱਢਤੀ। ਮੇਰੇ ਵਰਗਾ ਲੋ ਲਾ ਲਾ ਖੱਪੀ ਗਿਆ, ਉਹਨੇ ਪਹਿਲੇ ਹਾਈ ਚ ਹੀ ਕੱਢਤੀ। ਜਿਉਂਦਾ ਰਵੇ। ਗਾਂਹ ਵਾਲੀ ਟੈਕਨੋਲੋਜੀ ਭਾਈ ਟਰੈਕਟਰਾਂ ਨੂੰ ਬੈਸਟ ਆ, ਮੁੰਡਿਆਂ ਦੀ ਵੀ। ਓਕੇ ਆ।